ਸਤਿ ਸ਼੍ਰੀ ਅਕਾਲ ਜੀ। ਤੇ ਗੱਲ ਕਰਾਂਗੇ ਚੌਂਕੀ ਅਫਸਰ ਕਲੋਨੀ ਪਟਿਆਲਾ ਦੀ, ਜਿੱਥੇ ਕਿ ਸਾਰੇ ਸਮੂਹ ਸਟਾਫ ਦੇ ਵੱਲੋਂ ਚੌਂਕੀ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਅਮਨ ਕਾਨੂੰਨ ਬਣਾਈ ਰੱਖਣ ਦੇ ਵਾਸਤੇ ਤੇ ਲੋਕਾਂ ਦੇ ਸਰਬੱਤ ਭਲੇ ਦੀ ਅਰਦਾਸ ਕੀਤੀ ਗਈ। ਅਰਦਾਸ ਦੇ ਉਪਰੰਤ ਇੱਥੇ ਜਿਹੜਾ ਕਿ ਠੰਡੇ ਪਾਣੀ ਦੀ ਛਬੀਲ ਦਾ ਅਤੇ ਨਾਲ ਹੀ ਖੀਰ ਦਾ ਲੰਗਰ ਵੀ ਲਗਾਇਆ ਗਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਪੂਰੇ ਸਮੂਹ ਸਟਾਫ ਦੇ ਵੱਲੋਂ ਤਨਦੇਹੀ ਦੇ ਨਾਲ ਜਿਹੜੀ ਕਿ ਸੇਵਾ ਉਹ ਕੀਤੀ ਜਾ ਰਹੀ ਹੈ ਅਤੇ ਗੁਰੂ ਮਹਾਰਾਜ ਜੀ ਦੇ ਸਰੂਪ ਨੂੰ ਬੜੇ ਮਾਣ ਤੇ ਸਤਿਕਾਰ ਦੇ ਨਾਲ ਫੁੱਲਾਂ ਦੀ ਵਰਖਾ ਕਰਦੇ ਹੋਏ ਚੌਂਕੀ ਦੇ ਵਿੱਚ ਲਿਆਂਦਾ ਗਿਆ, ਜਿਸ ਤੋਂ ਬਾਅਦ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਪਾਠ ਤੋਂ ਬਾਅਦ ਅਰਦਾਸ ਕੀਤੀ, ਲੋਕਾਂ ਦੇ ਭਲੇ ਦੀ ਅਰਦਾਸ ਕੀਤੀ, ਸਰਬੱਤ ਦੀ ਅਰਦਾਸ ਕੀਤੀ, ਜਿਸ ਤੋਂ ਬਾਅਦ ਇੱਥੇ ਜਿਹੜਾ ਕਿ ਚੌਂਕੀ ਦੇ ਸਮੂਹ ਸਟਾਫ ਦੇ ਵੱਲੋਂ ਸੇਵਾ ਕਰਦੇ ਹੋਏ ਠੰਡੇ ਪਾਣੀ ਦੀ ਛਬੀਲ ਦੇ ਨਾਲ ਮਿੱਠੀ ਖੀਰ ਦਾ ਲੰਗਰ ਵੀ ਲਗਾਇਆ ਗਿਆ, ਜਿਸ ਤੋਂ ਬਾਅਦ ਪੂਰੇ ਸਮੂਹ ਸਟਾਫ ਦੇ ਵੱਲੋਂ ਸੇਵਾ ਤਨਦੇਹੀ ਦੇ ਨਾਲ ਨਿਭਾਈ ਜਾ ਰਹੀ ਹੈ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਠੰਡੇ ਪਾਣੀ ਦੀ ਛਬੀਲ ਜਿਹੜੀ ਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ, ਜਿਹੜੇ ਚੌਂਕੀ ਦੇ ਵਿੱਚ ਤਾਇਨਾਤ ਪੁਲਿਸ ਮੁਲਾਜ਼ਮ ਨੇ ਜਾਂ ਅਫਸਰ ਨੇ, ਉਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਤੇ ਆਉਂਦੇ ਜਾਂਦੇ ਰਾਹਗੀਰ ਲੋਕਾਂ ਨੂੰ ਠੰਡੇ ਪਾਣੀ ਦੀ ਛਬੀਲ ਛਕਾਈ ਜਾ ਰਹੀ ਹੈ ਤੇ ਨਾਲ ਹੀ ਮਿੱਠੀ ਖੀਰ ਦਾ ਲੰਗਰ ਵੀ ਲਗਾਇਆ ਗਿਆ। ਆਓ ਦੇਖਦੇ ਹਾਂ ਇਹਨਾਂ ਤਸਵੀਰਾਂ ਨੂੰ ਤੇ ਕਿਸ ਤਰੀਕੇ ਦੇ ਨਾਲ ਚੌਂਕੀ ਦੇ ਵਿੱਚ ਜਿਹੜਾ ਕਿ ਇਹ ਸਾਰਾ ਸਮਾਗਮ ਰੱਖਿਆ ਗਿਆ। ਸੁਖਮਨੀ ਸਾਹਿਬ ਦੇ ਪਾਠ ਕਰਵਾਉਣ ਤੋਂ ਬਾਅਦ ਜਿਹੜੀ ਕਿ ਲੰਗਰ ਦੀ ਸੇਵਾ ਸਮੂਹ ਸਟਾਫ ਦੇ ਵੱਲੋਂ ਕੀਤੀ ਗਈ ਹੈ।
ਸਾਰੀ ਸੰਗਤ ਇੱਕ ਵਾਰ। ਸਤਿਗੁਰ ਆਵਣਗੇ ਮੇਰਾ ਘਰ ਮੇਰੇ।
ਉੱਤੇ ਸਤਿਗੁਰਾਂ
ਕੋ ਨਾਮ ਖਾਵੇ ਕੋ ਨਾਮ ਤੇਰਾ ਥਾਉ ਨਿਮਲ ਕੋ ਪ੍ਰਭ ਤੇਰੋ ਨਾਮ ਸਗਲ ਕਿਤਾ ਕੋ ਦੇਵ ਹੋ ਜਾਨ। ਕਰਨ ਕਰਾਵਨਹਾਰ ਸੁਆਮੀ ਤੁਮ ਭਾਗੇ ਅਨਖੜ ਜਾਮੀ ਆਪਣੀ ਗਤ ਕਿਸੋ ਕਹੋ ਨਾਮ। ਕਰਨੇ ਹਾਰ ਅਨੇਕ ਭੂਤ ਮਿਲ ਪਿਸ਼ਾਚ ਕਰਤੇ ਤੇ ਤੁਧ ਨ ਜਾਣਾ ਕੀਆ। ਨਾਨਕ ਜੋ ਤੁਧ ਭਾਵੈ ਸੋ ਵਰਤੀਆ। ਬਿਸਮਲ ਬਿਸਮ ਭਏ ਵਿਸਮਾਦ ਬਿਨ ਪੁੱਜਿਆ ਤਿਸ ਆਇਆ ਸਵਾਦ। ਬ੍ਰਹਮ ਕੈ ਰੰਗ ਰਾਮ ਜਨ ਰਹੇ ਮੂਕੇ ਮੁਕਤ ਪਦਾਰਥ ਲਹੇ। ਹੋਇ ਦਾਤੇ ਮੁਖ ਚਾਤਨ ਹਾਰ ਜਾਕੈ ਸੰਗ।